ਇੰਨਾ ਨਹੀਂ ਸਾਲੇ ਬਰੀਕ ਕਰੀਦਾ।
ਹਾਂਜੀ ਮਿੱਤਰੋ, ਬੰਦੇ ਆਦੇ Plumbing ਕਰੀ
ਬਰੀਕ ਥੋੜੀ ਕੀਤਾ,
ਬੰਦ ਕਰ ਇਹਨੂੰ, ਬੰਦ ਕਰ।
ਪਹਿਲੇ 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 ਦਿਨ Plumbing ਕਰੀ ਜਾਂਦੇ ਆ, ਦੇਖੋ ਆਪਸ ਚ ਲੜੀ ਜਾਂਦੇ ਆ।
ਜ਼ਿਆਦਾ ਬਰੀਕ ਹੋ ਗਿਆ ਸੀ ਤਾਂ ਕੀਤਾ।
ਮਾੜਾ ਮੋਟਾ ਬੜੀ ਚੋਦਾ
ਉਹ ਜ਼ਿਆਦਾ ਹੋ ਗਿਆ ਸੀ ਭਰਾਵਾ।
ਪੁੱਛਦਾ ਲੈ ਤੂੰ ਕੀ ਗੱਲ ਆ।
ਕਾਲੇ ਪੁੱਛਦੇ ਨੇ ਭਲਾ ਕਿਵੇਂ ਕਰਨੀ ਟ੍ਰੇਨ
ਇਹ ਜੋ ਚੀਜ਼ ਹੀ ਨਹੀਂ ਸਹੀ ਤੇ ਖਰਾਬ ਬ੍ਰਾਂਡ ਬ੍ਰਾਂਡ ਹੱਥ ਦੇ।
ਬ੍ਰਾਂਡ
ਪਾਪਾ ਸੇ ਤੇ ਇੰਨਾ ਟਾਈਮ ਤੂੰ ਤਾਂ ਭੈਣ ਵੀਹ ਮਿੰਟ ਲਾਤੇ ਤੇ ਬੈਂਕ ਤੇ।
ਬਲੀ, ਜੇ ਇੰਨਾ ਟਾਈਮ ਟ੍ਰੇਨ ਦਾ ਲਾਉਣਾ ਫੇਰ ਨਹੀਂ ਗੱਡੀ ਚੱਲਣੀ ਐ ਤਾਂ ਫਿਰ ਤਾਂ ਆਪਾਂ ਲੈ ਲੈ ਬੰਗਲੋ।
ਹਾਂ, ਫਿਰ ਆਪਣਾ ਵੀ ਦੱਸ ਨਾ,
ਹਾਂ, ਐਦਾਂ ਥੋੜੋ ਵੀ ਹਾਂ ਜੀ ਇੱਕ ਬੈਂਡ ਦੀ ਘੰਟਾ ਲਾ ਦਾ ਲੈ ਹੁਣ ਕਦੇ ਉਹ ਤਾਂ ਇੱਕ ਇੱਕ ਚੀਜ਼ ਤੇ ਲਾ ਲਿਆ ਕਰ, ਇੰਨੀ ਵੱਧ ਹੁੰਦੀ ਆ।
ਦੋਹਾਂ ਦੇ ਲਾਈਫ ਹੈ ਨਹੀਂ ਓਏ।
ਆਪਣਾ ਵੀ ਦੱਸ ਨਾ।
ਇੱਕ ਤੋਂ ਮੀਂਹ ਆਈ ਜਾਂਦਾ ਬਾਬੇ, ਉਹ ਲੱਗੇ ਪਏ ਆ। ਇਹ ਕਹਿੰਦਾ ਮੈਂ ਟ੍ਰੇਨਾਂ ਪਾਉਣਾ, ਸਾਨੂੰ ਪਾਉਣ ਨਹੀਂ ਦਿੰਦਾ। ਦੇਖ ਲਓ, ਇਹ ਤੋਂ ਬੈਂਡ ਹਜੇ ਵੀ ਨਹੀਂ ਪੈਣਾ ਰਾਣਾ, ਜਦੋਂ ਬੈਂਡ ਪਾ ਕੇ ਮੰਨ ਜਾਂਗੇ। ਟੇਢਾ ਪੁੱਤ ਲੈ
ਟਿਕ ਕੇ ਰੱਖ
ਉਹ ਤੂੰ ਪਾ ਦੇ।
ਰਾਣੇ, ਪੈ ਗਿਆ
ਲੈ, ਕਰ ਗੱਲ।
ਪੈ ਗਿਆ।
ਮੈਂ ਪਾਣਾ
ਪੈ ਗਿਆ ਘੰਟੇ ਪਾ ਤਾਂ ਅੱਧੇ ਘੰਟੇ ਚ ਬੈਂਡ।
ਅੱਧੇ ਘੰਟੇ ਚ ਹਾਲੇ ਦਸ ਮਿੰਟ ਵੀ ਨਹੀਂ ਹੋਏ।
ਹੋਰ ਹਾਂ ਸਾਲੇ ਇੱਕ ਮਿੰਟ ਚ ਬੈਂਡ ਪਾਉਣਾ, ਇੱਥੇ ਜਗ੍ਹਾ ਹੀ ਹੈ ਨਹੀਂ ਬਹਿਣ ਨੂੰ ਯਾਰ, ਉੱਥੇ ਜਗ੍ਹਾ ਹੀ ਹੈ ਨਹੀਂ ਨਾ ਬਹਿਣ ਨੂੰ।
ਤੇ ਆਪਣਾ ਵਿਖਾ ਨਾ, ਵਿਖਾ ਉਹ ਉਹ ਤੇ ਵਿਖਾ। ਇੰਨਾ ਇੰਨਾ ਕਾਲੇ ਇੰਨਾ ਟੋਇਆ ਕੀਤਾ ਰੋਟੀ ਖਾਣ ਤੋਂ ਬਾਅਦ। ਉਹ ਹੋਰ ਚੜਨਾ ਲਈ,
ਉਧਰ ਨਾ ਤੱਕ, ਉਹ ਪੈਪ ਸਾਰਾ ਥੱਲੇ ਗਿਰ ਜੂਗਾ।
ਹੋਰ ਪੈਣਾ ਲਈ। ਆਵੇ
ਤੂੰ ਬਾਂਹ ਕਿੱਥੇ ਪਾਈ ਖੜਾ
ਪੈ ਗਿਆ ਭੈਣ ਚੋਦ,
ਉਧਰ ਪੈਪ ਨੂੰ ਤੱਕ।
ਤੇ ਲੈ ਆ ਮਾਮਾ ਉਹਦਾ ਵਿੱਚ ਆ ਪੂਰਾ ਚੜ ਗਿਆ ਪੂਰਾ।
ਪੂਰਾ ਪੂਰਾ ਚੜ ਗਿਆ, ਚੜ ਗਿਆ,
ਲੈ
ਚੜ ਗਿਆ, ਚੜਾਤਾ।
ਹੋਰ ਟੀ ਪਾਉਣੀ ਆ।
ਅੰਮ੍ਰਿਤ ਪਾ ਆਇਓ।
ਅਮਰਤ ਕੀ ਕਰੇ ਹੁਣ, ਅੱਧਾ ਘੰਟਾ ਹੋ ਗਿਆ।
ਆ ਬੈਂਡ ਹੀ ਖਰਾਬ ਸੀ।
ਅਮਰਤ ਨਹੀਂ ਕਰਨਾ ਇਹ ਥੱਲੋਂ ਉੱਥੇ ਉੱਥੇ ਟੀ ਲਾ ਬਰਾਬਰ ਤਾਂ
ਫਿਰ ਤਾਂ ਲਾਹਣਤਾਂ ਪਾਉਣੀਆਂ ਚਾਹੀਦੀਆਂ, ਅੱਧੇ ਘੰਟੇ ਚ ਬੈਂਡ ਪਾਇਆ ਤੂੰ।
ਆਪਣਾ ਤਾਂ ਸੁਣਾ ਕੀ ਕੀਤਾ ਜੇ।
ਉਹ ਉਹ ਅੱਗੇ ਮੈਂ ਡਰਾਈਵਰ ਨਾਲ ਕੰਮ ਕੀਤਾ, ਵੇਖ ਲਾ ਲੈ।
ਨਾ ਨਾ ਰੁਕ ਜਾ, ਮੇਰੇ ਇਕੱਲੇ ਤੇ ਕੈਮਰਾ ਫੋਕਸ ਨਾ ਨਾ ਕਰੋ, ਮਾੜਾ ਜਿਹਾ ਆਪਣਾ ਆਪਣਾ ਕੰਮ ਵੀ ਵਿਖਾਓ।
ਹਾਂ ਹੋਰ ਕਿਤੇ ਕਰਾਂ ਯਾਰ, ਮੇਰਾ ਤਾਂ ਹੈ ਹੀ ਉਹ ਜਾ ਟੋਏ, ਮੈਂ ਬੈਠੇ ਟੋਏ ਚ
ਕੀ ਕੀਤਾ ਹੈ? ਐਡਾ ਟੋਇਆ ਪੁੱਟਿਆ ਦੋ ਘੰਟੇ ਚ।
ਯਾਰ, ਉਹ ਜਗ੍ਹਾ ਉਹ ਜੀ ਆ।
ਭੈਣ ਚ ਇੰਨਾ ਕੁ ਤੇ ਨਿਆਣਾ ਨਾ ਨਿੱਕਾ ਹੁੰਦਾ ਖੇਡਦਾ ਖੇਡਦਾ ਉਂਗਲਾਂ ਨਾਲ ਪੁੱਟ ਦਿੰਦਾ, ਜਿੰਨਾ ਕੁ ਤੂੰ ਐਸਡੀਐਸ ਨੇ ਪੁੱਟਿਆ।
ਓਏ ਲੈ ਉਹ ਆ ਮੈਂ ਹੱਥੀ ਪੱਟੀ ਜਾਂਦਾ, ਉਹ ਹੈ ਥੋੜਾ ਔਖਾ।
ਹਾਂ
ਹੁਣ ਮੇਰੀ ਗੱਲ ਸੁਣ, ਅਮਰ ਤੋਂ ਕਦੋਂ ਆਵਾਜ਼ ਮਾਰੀ ਜਾਂਦਾ ਐਂ ਤਾਂ ਐ ਨਹੀਂ ਉਹ ਕਾਰੀਗਰ ਬੰਦਾ ਬਣਦਾ ਹੁੰਦਾ।
ਹਾਂ, ਗਾਫੇ ਨੂੰ ਪੁੱਛ ਕੇ ਹੀ ਕਰਾਂਗੇ।
ਉਹ ਮਾਮਾ ਉੱਥੇ ਟੀ, ਉੱਥੇ ਉਹਦੇ ਬਰਾਬਰ ਨਾ ਥੋੜੀ ਥੱਲੇ ਟੀ ਲਾ।
ਸਲੋਪ ਚ ਪਾਣੀ
ਹਾਂ ਥੋੜੀ ਥੱਲੇ ਟੀ ਲਾ ਕੇ ਤੇ ਥੱਲੇ ਮੇਜਰ ਟੇਪ ਦਾ ਇੱਕ ਥੱਲੇ ਮੇਜਰ ਟੇਪ ਫੜ ਲਓ, ਪੈਪ ਮੈਨੂੰ ਕਿੰਨੀ ਆਉਂਦੀ ਆ, ਮੈਂ ਪੈਪ ਮਿਣ ਕੇ ਟੀ ਪਾ ਕੇ ਤੇ ਫਿਰ ਉਹ ਪਾ ਲਓ।
ਆ ਜਾ ਕਾਲੇ ਕਾਲੇ
ਇਹ ਨਹੀਂ ਕੁੜੀ ਚੋਦ,
ਕੀ ਭੈਣ ਚੋ ਕਰਦਾ ਨਹੀਂ ਕੱਖ ਯਾਰ।
ਇਹ ਨਹੀਂ ਕੁੜੀ ਚੋਦ ਆ ਕੇ ਲੱਗਦੇ ਹੋਏ।
ਤੈਨੂੰ ਕਿਉਂ ਰੱਖੀ ਬੈਠੇ ਹੈ?
ਸਾਲਿਆ ਮੂਹਰੇ ਬੋਲਦਾ।
ਸਾਲਾ ਫਰਕ ਆ ਹਜੇ ਤੁਹਾਡੇ ਦੋਵਾਂ ਚ, ਦਸ ਪਾਉਂਡਾ ਦਾ ਫਰਕ ਆ,
ਆਪ ਇਹ ਫਰਕ ਤੇ ਹੈ। ਹਾਂ, ਲਵਾਇਆ ਇੰਨੇ ਮੈਂ
ਦਸ ਪਾਉਂਡਾ ਦਾ ਫਰਕ ਆ। ਇਹ ਤੂੰ ਕਾਲੇ ਨੂੰ ਇਦਾਂ ਨਹੀਂ ਆਰਡਰ ਨਹੀਂ ਮਾਰ ਸਕਦਾ ਤੂੰ ਹਜੇ।
ਲਵਾਇਆ ਕਾਲੇ ਨੇ ਯਾਰ।
ਹਾਂ,
ਉਹਦੇ ਟੀ ਪਾਉਣੀ ਆ ਨਾ ਹੁਣ।
ਚੱਲ
ਉੱਥੇ ਟੀ ਫੜ ਕੇ ਨਾ ਯਾਰ ਤੇ ਮੇਜਰ ਟੇਪ ਮਾਰ ਲੋ।
ਆਏਗਾ ਤੇ ਪਾਂਗੇ
ਇਹਦਾ ਵਿੱਕੀ ਨੂੰ ਯਾਰ ਉਹ ਆ
ਰਾਣੇ ਗਿੱਲਾ ਬਹੁਤ ਹੋ ਗਿਆ ਏ। ਹੈ
ਹੈ।
ਆ ਜਾ ਮੜਾ ਪਾ ਦਈਏ ਪਰੇ ਨੂੰ ਮੇਰੇ।
ਚੱਲ ਪਾਈਏ ਪੈ ਪਾਈਏ, ਚਲੋ
ਸੱਤ ਭੈਣ ਗਿੱਲਾ ਕਿੰਨਾ ਆ
ਉੱਥੇ ਤੂੰ ਬੈਂਡ ਜਾ ਕਰਕੇ ਸਿੱਧਾ ਜਿੱਥੇ ਟੀ ਆਊਗੀ ਉੱਥੇ ਮੈਨੂੰ ਲਾ ਮੜਾ ਮੇਜਰ
ਆ ਤੇ
ਚਲੋ
ਟੇਪ।
ਕਰੋ
ਚਲੋ ਯਾਰ, ਉਹ ਪੈ ਆ ਪਾ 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 ਦਈਏ, ਇੰਨਾ ਕਰ ਲੋ, ਕੁਛ ਤਾਂ ਕਰ ਲੋ।
ਪੈਰ ਜੇ ਤੂੰ ਨਾ ਨਾ ਪਾਇਆ ਤੇ ਜਾਣ ਨਹੀਂ
ਓਏ ਨਹੀਂ ਪੈਂਦਾ ਨਾ ਪੈਣਾ, ਮੈਂ ਕੋਡਾ ਹੋਇਆ ਇੱਥੇ ਹੁਣ।
ਮੇਜਰ ਟੇਪ
ਉਹ ਚਾਰ ਦੀ ਲੈ, ਉਹ ਪੰਜ ਦੀ ਪੈਪ ਆ, ਚਾਰ ਦਾ ਚੜਾਈ ਜਾਂਦੇ, ਏਦਾਂ ਥੋੜਾ ਹੁੰਦਾ। ਚੱਲ ਓਏ
ਤੂੰ ਚੜ ਉੱਪਰ, ਉਹਨੂੰ ਕੀ ਪਤਾ ਕਰਨ ਵਾਲੇ ਤੋਂ ਬਾਹਰ ਨਹੀਂ ਵੱਢਿਆ ਯਾਰ ਇੱਕ
ਹਾਂ, ਉਹ ਚਾਰੇ ਪਾਸੋਂ ਥੋੜੀ ਵੱਢਿਆ ਜਾਊ।
ਲੈ ਲਾ।
ਹਾਂ
ਕੁੜੀ ਜੋ ਉਹਦਾ ਮਰੀ ਜਾਂਦਾ ਉਹਦਾ।
ਆ ਆਇਆ ਲੈ ਜਾ ਲੈਟ ਜੀ ਕਰ ਨਾ ਕਰ ਦੇਣਾ ਕਰਨ ਦੇ ਨੇ।
ਕੁੜੀ ਪੈਪ ਘੰਟੇ ਪੈਪ ਵੱਡੀ ਲੈ ਆ ਕਰਨਗੇ Plumbing.
ਹੂੰ, ਉਹ ਆਪਣਾ ਵਹਾ ਭਰਾ ਆ ਤੇਰਾ ਕਰਨ ਲੱਗਾ ਜਿਹੜਾ ਤੇਰੇ ਤੋਂ ਨਹੀਂ ਹੋਇਆ, ਆ ਜਿਹੜਾ ਤੇਰੇ ਤੋਂ ਨਹੀਂ ਹੋਇਆ।
ਉਹ ਉਹ ਲੈ ਕੇ ਆਈ, ਉਹ ਵਾਈ ਲੈ ਕੇ ਆਈ, ਵਾਈ। ਆਹ ਟੱਟੂ ਨਹੀਂ ਹੋਇਆ ਮੇਰੇ।
ਹਾਂ
ਵਾਈ ਚਾਹੀਦਾ ਪੁੱਤ, ਵਾਈ ਪੈਣੀ ਇੱਥੇ, ਟੀ ਦਾ ਪਏ ਹਿਸਾਬ ਚ ਨਹੀਂ ਪੈਣੀ। ਲੈ ਕਿਵੇਂ ਟੀ ਪਾਵੇਂਗਾ ਇੱਥੇ?
ਉਰੇ ਥੋੜੀ ਪਾਉਣੀ, ਇਹਦਾ ਬਰਾਬਰ ਕਰਤਾ ਉੱਪਰ ਆ।
ਬੈਂਡਾਂ ਨੇ ਜੇ ਤੁਸੀਂ ਰਬੜ ਨਾ ਨਾ ਚੜੀ ਵੇਖੀ ਫਿਰ ਲੱਗ ਜੂ ਪਤਾ ਤੇਰਾ ਵੀ ਅੱਜ ਪਲੰਬਰ ਪਲੰਬਰ ਦਾ। ਮੁੰਡੇ ਟ੍ਰੇਨਾਂ ਪਾ ਰਹੇ ਆ, ਉੱਤੋਂ ਪੈ ਰਿਹਾ ਮੀਂਹ। ਮੈਂ ਨਾ ਬਸ ਬੁਰਾ ਹਾਲ ਹੋਇਆ ਪਿਆ, ਮੀਂਹ ਵੀ ਖਾਸਾ ਤੇਜ਼ ਫੇਰ ਹੋ ਗਿਆ, ਭਿੱਜੀ ਜਾਂਦੇ ਆ ਬਸ ਏਦਾਂ ਹੀ। ਕੋਲੇ ਅੱਗ ਮਚਾਈ ਆ।
ਇਹ ਛੱਡ ਦੇ ਤੂੰ।
ਚੱਲ ਭੈਣ ਜੋ ਜਿਹੜਾ ਕੰਮ ਹੁੰਦਾ ਨਹੀਂ ਹੁਣ ਇਹਨੂੰ ਪਾਣ ਨਹੀਂ ਦੇ ਹੁਣ ਆ ਤੇ ਪਾ ਲਓ, ਘੱਟੋ ਘੱਟ ਸ਼ਰਮ ਕਰ ਲਓ।
ਲੈ ਵੇ ਵੇਖ ਫੇਰ ਫੇਰ ਖੜਾ ਲੈ ਯਾਰ ਰਾਣੇ, ਕਰ ਲਾ ਕੁਛ ਯਾਰ ਦਾ ਫੇਰ ਦੱਸ ਉੱਥੇ ਫੇਰ ਖੜ ਗਿਆ ਤੂੰ।
ਮੈਂ ਫੋਕਸ ਕਰਦਾ ਮੈਂ
ਰਾਣੇ ਉਹ ਜਿਹੜੀ ਪੈਪ ਮੈਂ ਛੱਡੀ ਤੂੰ ਉਹ ਪਾ ਹੁਣ।
ਨਾ ਨਾ ਇਹਦਾ ਉਹ ਛੱਡੀ ਉਹ ਭਾਈ ਆ ਛੱਡੀਆਂ ਹੁਣ ਨਹੀਂ।
ਰਾਣੇ ਯਾਰ, ਰਾਣੇ ਧੁੰਦ ਆ ਗਈ ਯਾਰ, ਧੁੰਦ ਵੇਖ ਕਿੰਨੀ ਧੁੰਦ ਆ ਕਿ ਧੂੰਆਂ ਤੋਂ ਰਾਣੇ ਲਾ ਲਓ ਆਪਾਂ ਧੂੰਆਂ ਧੂੰਆਂ ਕਰੀ ਜਾਂਦੇ, ਹੋਰ ਆਪਾਂ ਨੂੰ ਚੱਕ ਲੈਣ ਆ ਗਏ ਤੇ ਧੁੰਦ ਹੀ ਆ। ਰਾਣੇ ਜੇ ਮੈਂ ਨਾ ਵੀ ਮੇਰਾ ਫੋਨ ਡਿੱਗ ਪਿਆ ਇਸ ਅੱਗੇ ਤੋਂ ਕੱਢ ਦੇਗਾ ਹੈਂ?
ਇੰਸ਼ੋਰੈਂਸ ਹੈਗੀ ਫੋਨ ਦੀ, ਸਾਨੂੰ ਹੱਥ ਲਾ ਸੜਨ ਦੀ।
ਇੰਸ਼ੋਰੈਂਸ ਕਿੱਥੇ, ਇੰਡੀਆ ਵਾਲਾ ਫੋਨ ਆ, ਮੈਂ ਚਾਰ ਸਾਲ ਹੋ ਗਏ ਫੋਨ ਲਏ ਨੂੰ।
ਬਸ ਫਿਰ ਹੁਣ ਹੁਣ ਇਹਦਾ ਕੀ ਕੱਢਣਾ ਈ, ਹੁਣ ਭਾਵੇਂ ਆਪ ਹੀ ਛੋੜ ਦੇ ਅਗਲੇ
ਹੈਂ? ਨਹੀਂ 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 ਕਮਲਾ, ਪੈਸਾ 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 ਤਾਂ ਆਪਾਂ ਲਾਉਣਾ ਨਹੀਂ ਨਾ।
ਜੇ ਚਾਰ ਸਾਲ ਹੀ ਹੋਰ ਕੀ ਭਾਲਣਾ।
ਇੰਡੀਆ ਵਾਲਾ ਫੋਨ ਆ ਇਹ, ਇੰਡੀਆ ਵਾਲਾ ਫੋਨ ਆ ਮੇਰੇ ਕੋਲ।
ਹੂੰ ਮੰਮਾ ਲੱਖ ਤੂੰ ਕਮਾਉਂਦੇ ਆ, ਲੱਖ ਬਾਪੂ ਕਮਾਉਂਦੇ ਆ, ਭੈਣ ਤਿੰਨ ਸੌ ਦਾ ਫੋਨ ਡੇ ਤੇ ਕੀ ਹੋ ਚੱਲਿਆ?
ਆ ਤਿੰਨ ਸੌ ਦਾ ਫੋਨ ਆਹ।
ਲੈ ਤਿੰਨ ਸੌ ਦਾ ਹੀ ਆ
ਉਹ ਕਮਲਾ ਮੈਂ ਇੰਡੀਆ ਪਝੱਤਰ ਹਜ਼ਾਰ ਦਾ ਲਿਆ ਸੀ।
ਹੁਣ ਤੇਰਾ ਪਝੱਤਰ ਹਜ਼ਾਰ ਦਾ ਰਹਿ ਗਿਆ, ਹੁਣ ਤੇ ਵੀਹ ਹਜ਼ਾਰ ਦਾ ਲੈਣਾ ਕਿਸੇ।
ਨਹੀਂ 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 ਰਾਣੇ ਮੈਂ ਕੀ ਮੈਂ ਕਹਿੰਦਾ ਚੱਲ ਗਏ ਯਾਰ।
ਮੰਮਾ ਗਿੱਲਾ ਹੋ ਗਿਆ
ਰਾਣੇ ਤੋਂ ਬਾਲਾ ਗਿੱਲਾ ਕਹਿੰਦਾ ਸੇਕਲਾ ਬੁਖਾਰ ਨਾ ਚੜਾ ਲਈ ਕੁੜੀ ਚੋਦਾ।
ਤਾਂ ਹੀ
ਮੀਂਹ ਪਈ, ਆਪਾਂ ਮੀਂਹ 'ਚ ਕੰਮ ਕਰੀ ਜਾਂਦੇ ਅਸਲ 'ਚ ਨਾ ਕੰਮ ਗਲਤ ਹੈ ਯਾਰ।
ਹੂੰ
ਹੁਣ ਵੇਖੀ ਜੇ ਬੁਖਾਰ ਚੜ ਗਿਆ ਨਾ ਬਹੁਤ ਔਖਾ ਹੋ ਜਾਣਾ ਕੰਮ।
ਤਾਂ ਹੀ ਸੇਕਨੇ ਆ।
ਤੇ ਤੂੰ ਵੇਖ ਧੂੰਆਂ ਨਿਕਲਦਾ।
ਹੂੰ
ਲੈ, ਉਹਦੇ ਕੰਨਾਂ 'ਚ ਖੁਰਕ ਪੈ ਗਈ ਉਹਦੇ।
ਉੱਥੇ ਕੀ ਉੱਥੇ ਕੀ ਹੋਇਆ ਹੁਣ?
ਹੈਂ, ਕਿੱਥੇ?
ਉੱਥੇ ਕੀ
ਉੱਥੇ ਵਾਈ ਸੀਗੀ, ਵਾਈ ਟੁੱਟ ਗਈ। ਉਹ ਬਈ ਲੈ ਵਾਈ ਪੈਣੀ ਵਾਈ ਹੁਣ। ਇੱਕ ਵਾਈ ਸੀਗੀ, ਵਾਈ ਟੁੱਟ ਗਈ ਆ।
ਐਂ ਜਦੋਂ ਤੋੜਤੀ ਨਹੀਂ, ਟੁੱਟੀ ਨਹੀਂ ਗਈ, ਇਹ ਤੋੜੀ ਗਈ।
ਟੁੱਟੀ ਤੋੜਤੀ। ਕਾਲੇ ਕਾਲਾ ਕਾਲਾ ਕਾਲਾ
ਇਹ ਕੰਮ ਨਾ ਕਰਨ ਦੇ ਮਾਰੇ ਤੋੜਤੀ ਨਹੀਂ।
ਕਾਲਾ ਛੱਡ ਪਰੇ, ਤੋੜ ਦੇ। ਕਹਿੰਦਾ ਭੈਣ ਚ ਇੱਕ
ਹੈਂ, ਕਾਲਾ ਬਹੁਤ ਤੇਜ਼ ਬੰਦਾ ਬਈ।
ਇੱਕ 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 ਹੈਗੀ, ਛੱਡ ਪਰੇ।
ਕਾਲਾ ਪਟਿਆਲੇ ਵਾਲਾ, ਪਟਿਆਲੇ ਦਾ ਨਾ,
ਹੈ ਕਾਲਾ ਤੀ ਆਏ।
ਕਾਲਾ ਪਟਿਆਲੇ ਵਾਲਾ, ਬਠਿੰਡੇ ਵਾਲਾ ਕਹਿੰਦਾ ਕਾਲਾ ਪਟਿਆਲੇ ਵਾਲਾ। ਤੂੰ ਕਦੋਂ ਇੰਨਾ ਗਿੱਲਾ ਹੋਈ ਫਿਰਦਾ? ਮਾਮਾ ਮਿਹਨਤੀ ਤੇ ਬਣਾਉਣਾ।
ਇਹ ਇਹਨੂੰ ਸਾਨੂੰ ਇਹਨੂੰ ਆਦਤ ਹੀ ਭਿੱਜਣ ਦੀ, ਇਹ ਭਿੱਜਾ ਰਹਿੰਦਾ ਐਵੇਂ ਹੀ, ਇਹ ਉਹੀ ਭਿੱਜਾ ਰਹਿੰਦਾ ਬਿਨਾਂ ਗੱਲੋਂ ਹੀ।
ਮਾਮਾ ਮੈਂ ਕੰਮ ਕਰਨ ਤਾਂ ਭੱਜਿਆ ਤੁਹਾਡੇ ਨੂੰ ਗਿੱਲਾ।
ਹਾਂ ਵੇਲੇ ਇਹ ਉਵੇਂ ਧੁੱਪ ਲੱਗੀ ਹੋ ਤਾਂ ਭਿੱਜਾ ਰਹਿੰਦਾ ਇਹ ਤਾਂ। ਇਹਨੂੰ ਆਦਤ ਹੀ ਹੈ ਵੀ,
ਮੈਂ ਹੁੰਦਾ ਹੀ ਇੱਥੇ ਬਾਲਟੀਆਂ ਧੋਂਦੇ ਭਿੱਜਣਾ ਹੀ ਹੈ।
ਇਹਨੂੰ ਆਦਤ ਹੀ ਹੈ। ਕਾਲਾ ਕਾਲਾ ਮੇਰੀ ਗੱਲ ਸੁਣ, ਕਾਲੇ ਨੂੰ ਸਾਲ ਹੋਇਆ, ਕਾਲਾ ਬਾਲਟੀਆਂ ਬਹੁਤ ਆਉਂਦਾ, ਇਹ ਕਦੇ ਭਿੱਜਿਆ ਹੀ ਨਹੀਂ।
ਹੂੰ
ਤੂੰ ਭੈਣ ਚੋ ਐਵੇਂ ਭਿੱਜ ਜਾਂਦਾ ਬਿਨਾਂ ਗੱਲੋਂ ਹੀ, ਖੜੀ ਦਿਖਾਉਂਦਾ ਰਹਿੰਦਾ ਵੀ ਹਾਂ ਬਾਕੀ।
ਨਹੀਂ ਪਤਾ ਨਹੀਂ ਸਾਲੇ ਛਿੱਟੇ ਛੁੱਟੇ ਕਿੱਥੋਂ ਪੈ ਜਾਂਦੇ ਨੇ ਪੈਰ, ਪਤਾ ਹੀ ਨਹੀਂ ਲੱਗਦਾ।
ਲੈ ਵੇਖੋ ਪਿੱਠ ਸੇਕੀ ਜਾਂਦੇ ਆ, ਪਿੱਠ ਸਰ ਗਈ।
ਹੂੰ
ਰਾਣੇ ਅੱਜ ਸੈਚਰਡੇ ਆ, ਵੀਕਐਂਡ ਆ, ਕੀ ਪਲਾਨ ਆ?
ਕੋਈ ਪਲਾਨ ਨਹੀਂ, ਅੱਜ ਕੋਈ ਪੈਸੇ ਨਹੀਂ ਮਿਲੇ, ਪਲਾਨ ਕੀ ਹੈ?
ਹੈਂ, ਉਹ ਪੈਸੇ ਦੀ ਧਾਰੇ ਫੜ ਲਈ ਉੱਥੋਂ ਠੇਕੇ ਤੋਂ, ਠੇਕੇ ਧਾਰੀ ਫੜ ਲਈ, ਪਊਆ ਕੋਈ ਨਹੀਂ ਹੁੰਦਾ, ਪਊਆ ਲਾ ਕੇ ਤਾਂ ਪੀ ਜੀ ਪੈ ਜੀ।
ਐ ਉਧਾਰ ਉਧਾਰ ਤੇ ਚੱਲਦਾ,
ਹੈਂ,
ਲਾਣੀ ਨਹੀਂ,
ਨਹੀਂ ਲਾਉਣੀ।
ਦੇਖਾਂਗੇ।
ਪਹਿਲਾਂ ਮੈਂ ਜਿੰਮ ਜਾਣਾ, ਉਹ ਤੋਂ ਬਾਅਦ ਆ ਕੇ ਵੇਖੂੰਗਾ ਕੀ ਪਲਾਨ ਆ। ਰਾਤ ਮਿਸ ਹੋ ਗਈ ਆ,
ਤੁਸੀਂ ਤੇ ਪ੍ਰੋਗਰਾਮ ਬਣਾਉਣਾ ਸੀ, ਬਹਿਣਾ ਸੀ, ਉਹ ਕੀ ਕਿੱਥੇ ਗਿਆ ਤੁਹਾਡਾ ਪ੍ਰੋਗਰਾਮ?
ਠੰਡ ਬੜੀ ਘਰੇ ਸਾਡੇ।
ਐਂ ਤੇ ਸਲੀਨਰ ਪਾਇਆ ਸੀ, ਉਹ ਗਿੱਲਾ ਹੋ ਗਿਆ।
ਐ ਨਾ ਪੈਂਟ ਲਾ ਲਾ।
ਪੜਤੇ ਨਹੀਂ ਹੁਣ
ਹੈਂ, ਆ ਇੱਕ ਆ ਫਿਰਦਾ ਲੈ।
ਉਹ ਪੈ ਗਿਆ ਪਾਤਾ ਉਹ ਜਿਹੜਾ ਭੱਜਿਆ ਸੀ ਜਿੱਥੋਂ।
ਕੀ ਤੇ ਫਿਰ ਆਉ ਨਹੀਂ ਪਾਉਂਦੇ ਉੱਥੇ।
ਰਾਣੇ ਕਿੱਥੇ ਉਲਝੇ ਪਏ ਆ?
ਰਬੜ ਪਾਣੀ ਸਭ ਤੋਂ ਥੱਲੇ ਆ, ਕਲਿੱਪ ਸਭ ਤੋਂ ਥੱਲੇ ਪਾਣਾ।
ਉਲਝ ਗਏ ਮੁੰਡੇ। ਲਓ ਜੀ ਮੁੰਡੇ ਪਲੰਬਿੰਗ ਪਲੰਬਿੰਗ ਕਹੀ ਜਾਂਦਾ, ਡਰੇਨਾਂ ਪਾਈ ਜਾਂਦੇ ਆ। ਕਹਿੰਦੇ ਪਾ ਕੇ ਜਾਣੀ, ਕੁਛ ਮਰਜ਼ੀ ਹੋ ਜੇ। ਹੈ ਰਾਣੇ, ਐਵੇਂ ਹੀ ਗੱਲ ਨਿਬੇੜ ਕੇ ਜਾਣਾ ਕੰਮ ਹੈ।
ਹੋਰ ਕੀ, ਇਦਾਂ ਹੀ ਆ। ਲਬੇੜ ਕੀ ਬਗਾਨੇ ਥਾਈਆਂ ਲਬੇੜ ਆਪ ਨੂੰ ਬੜਵਾ ਲੈਣਾ, ਬਗਾਨੇ ਥਾਈਆਂ ਜਾਣ ਲੈਂਦੇ ਨੇ।
ਹਾਂ ਨਿਬੜਾ ਲੈਂਦੇ ਅਗਲੇ।
ਆਹੋ, ਆਪ ਨੂੰ ਬੜਵਾ ਲੈਣਾ, ਇਹ ਆਪਣੀ ਮਰਜ਼ੀ ਨਹੀਂ ਕਿ ਅਸੀਂ ਆਨੇ ਨਵੇੜ ਕੇ ਜਾਣਾ ਹੈ।
ਅੱਛਾ ਗੱਲ ਸਹੀ ਆ, ਨਿਬੇੜਨਾ ਪੈਣਾ।
ਉਹਨੇ ਆਪ ਹਾਂ ਨਵੇੜਨਾ ਪੈਣਾ, ਐਵੇਂ ਕਹਿ ਤੂੰ ਗਲਤ ਕਹਿਣ ਗਮਲਿਆ।
ਲੈ, ਮੈਨੂੰ ਲੱਗਾ ਆ ਕੇ ਵਿੱਚ ਨਾ ਵੱਜੇ ਭੈਣ, ਅੱਖਾਂ ਦੇ ਟੋਪੇ ਲਈ ਆਉਂਦਾ
ਆਹੋ, ਇਹਦਾ
ਕੱਲਾ ਮੂੰਹ ਜਿਹਾ ਕੱਟ ਦਨਾ ਇਹਦਾ ਹਨਾ, ਬਸ ਇਧਰੋਂ ਮੂੰਹ ਜਿਹਾ ਕੱਟ ਦਨਾ ਕੱਲਾ।
ਹੈ।
ਇਹਦਾ ਇਹਦਾ ਬਸ ਇਹਦਾ ਬਸ ਇਹਦਾ ਬਸ ਚੱਲੇ ਤੇ ਹੁਣੇ ਲੰਮੇ ਪੈ ਜੇ,
ਉਹ ਪਰਲਾ ਮੂੰਹ ਕੱਟ ਕੇ ਉੱਤੇ ਉਹ ਲਾ ਦੇ, ਟੋਪੀ ਲਾ ਦੇ ਮੂਰੇ।
ਆ ਗਰੈਂਡਰ ਫੜਾ ਫਿਰ
ਮਗਰ ਅਗਲੇ ਪੈਣ ਨਹੀਂ ਨਾ।
ਥੋੜੀ ਕੱਟਣੀ ਸੀ ਓਏ, ਕੱਲਾ ਕੋਨੇ ਤੋਂ ਉਹ ਕੱਟਣਾ ਸੀ, ਕੋਲਾ ਕੋਨੇ ਤੋਂ ਹੀ ਕੋਲਰ ਜਾ ਉਹਦਾ।
ਭੈਣ ਦੀ ਤਾਂ ਮੇਰੇ ਮੂੰਹ ਤੇ ਹੀ ਰੱਖ ਦੇਣਾ।
ਮੈਂ ਕਹਿੰਦਾ ਕੱਲੀ ਕੱਲਾ ਕੋਲਰ ਜਿਹਾ ਕੱਟ ਦਿੰਦਾ।
ਹੁੰਦਾ।
ਉਹ ਬਸ ਕੈਪ ਆਈ ਚੜ ਜਾਣਾ ਉੱਤੇ ਲੋੜੀ। ਹਾਂਜੀ ਮਿੱਤਰੋ, ਕੰਮ ਫਿਨਿਸ਼ ਕਰਕੇ ਕਹਿੰਦੇ ਚੱਲ ਪਿਆ ਮੁੰਡੇ ਘਰਾਂ ਨੂੰ। ਬਹੁਤ ਜ਼ਿਆਦਾ ਠੰਡ ਸੀਗੀ ਅੱਜ। ਤੇ ਹਰਾਣਿਆ ਕਿਵੇਂ ਫਿਰ, ਕਿਵੇਂ ਕੀ ਮਾਹੌਲ ਆ?
ਗੱਡੀ ਨੂੰ ਟੋਪੀ ਪਾ ਕੇ ਬੈਠਾ।
ਇੱਕ ਨੰਬਰ ਏ,
ਆ ਠੇਕੇ ਆ ਠੇਕੇ ਉੱਥੋਂ ਮਾਰਿਆ, ਅਸੀਂ ਇਕੱਠੀਆਂ ਲਈਆਂ ਹੁੱਡੀਆਂ।
ਹੈ ਇਕੱਠੇ ਆਹ ਇਕੱਠੀਆਂ ਹੁੱਡੀਆਂ ਲਾਈਆਂ।
ਨੰਬਰ ਪਾਉਣਾ
ਅੱਗੇ ਪਿੱਛੇ ਬਾਈ ਬੈਠਾ ਓਏ। ਰਾਣੇ ਸੱਚ ਅੱਜ ਕੁਛ ਕੀਤਾ ਜਾਵੇ ਉਹ ਤੋਰੀ ਭੈਣ ਹੈ।
ਕੀ ਕਰਨਾ ਗਾਹਾਂ ਮਿਲਿਆ ਨਹੀਂ, ਦਸ ਦਿਨ ਹੋ ਗਏ ਕਰਾਈਏ
ਲੈ ਤੇਰੇ ਕੋਲ ਪੈਸੇ ਮੁੱਕੇ ਰਹਿੰਦੇ ਚੌਵੀ ਘੰਟੇ।
ਨਹੀਂ ਤੇ ਮੈਂ ਦੇ ਦੂੰ ਤੈਨੂੰ ਪੈਸੇ, ਤੂੰ ਮੈਨੂੰ ਦੇ ਦੀ ਵਾਪਸ।
ਹਾਂ ਚੱਲ ਲੈ ਚੱਕ ਸਾਰੇ
ਆ ਲੈ ਚੱਕ,
ਹੈਂ ਓਏ,
ਪੈਸੇ।
ਮਿਲ ਗਏ, ਮਿਲ ਗਏ ਪੈਸੇ, ਮਿਲ ਗਏ।
ਕਿੰਨੇ ਚਾਹੀਦੇ ਦੱਸ?
ਪੰਜਾਹ, ਸੌ, ਵੀਹ, ਤੀਹ, ਪੰਜ, ਦਸ।
ਕੀ ਗੱਲ,
ਦੋ ਹਜ਼ਾਰ ਪਾਉਂਡ ਤੱਕ ਲਿਮਟ ਆ।
ਲੈ
ਜ਼ਿਆਦਾ ਨਹੀਂ,
ਉਹ ਤੁਹਾਡੇ ਨੂੰ
ਕੰਜਰਾ ਲੈਫਟ ਬਾਲੀ ਤਕੜੀ ਆ
ਉਹ ਜ਼ਿਆਦਾ ਨਹੀਂ, ਪੰਜਾਹ ਫੁੱਟ
ਪੁੱਤ ਦੇ ਦੂੰਗਾ ਫਿਰ, ਦੇਣੇ ਆ ਵਿਆਜ ਨਾਲ, ਵਿਆਜ ਨਾਲ।
ਹੈ ਪਿਆ ਨਹੀਂ ਹੋਣੇ।
ਯਾਰ। ਵੀ
ਚੱਲ ਦੇ ਦੂੰਗਾ, ਪੰਜਾਹ ਪਾਉਂਡ ਦੇ ਦੂੰਗਾ, ਜਿਹੜਾ ਕੁਛ ਆਪ ਖਾਏਗਾ ਮੈਨੂੰ ਖਵਾ ਦੇ।
ਕਿਵੇਂ ਕਰਨੀ ਦੇਖ ਬੋਤਲ
ਹਾਂ, ਬੋਤਲ।
ਬਾਈਆਂ ਦੀ ਆ, ਵੇਖ ਲੋ। ਕੇ ਐਫ ਸੀ ਰਾਹ ਇੱਥੇ ਫੜ ਲੈਂਦੇ ਆ ਆਪੇ, ਰਾਹ ਰਾਹ ਜੀ ਕਰਦੇ ਹੋਵਾਂਗੇ।
ਉਹ ਪੀਜ਼ਾ ਹੱਟ ਵੀ ਹੈਗਾ ਓਏ।
ਠੰਡ ਹੈਗੀ ਲੈ। ਹਾਂ
ਓਏ ਗਾੜੀ ਲੱਗ ਜਾਣੀ ਭਾਈ ਦੀ
ਤੇ ਲਾਉਣ ਵਾਸਤੇ ਲੈਣੇ ਆਪਾਂ, ਰੱਖਣੇ ਥੋੜੋ ਆ।
ਓਏ ਇਹਦੇ ਨਹੀਂ
ਉਹੀ ਤੇ ਗੱਲ ਆ, ਇਹ ਨਹੀਂ ਮਿਲਦੀ।
ਲੈ ਨਹੀਂ ਰਾਣੇ ਯਾਰ, ਰਾਣੇ ਕੋਈ ਗੱਪ ਗੁੱਪ ਸੁਣਾ ਜਾ, ਛੱਡ ਪਰੇ।
ਝੂਠ ਝਾੜ ਸੁਣਾ ਰਾਣੇ ਕੋਈ ਝੂਠ ਝਾੜ।
ਰਾਣੇ ਕੋਈ ਖੁਸ਼ ਕਰ, ਦਰਸ਼ਕਾਂ ਨੂੰ ਖੁਸ਼ ਕੀਤਾ ਜਾਵੇ।
ਉਹ ਗੱਲ ਸੁਣਾ ਜਿਹੜੀ ਤੁਹਾਨੂੰ ਸੱਚ ਲੱਗੇ।
ਹਾਂ ਹੈਗਾ, ਪਰ ਝੂਠ ਆ
ਹਾਂ ਹਾਂ ਦੱਸ ਰਾਣੇ,
ਨਾ।
ਇਹ ਰਾਣੇ ਦੇ ਪੈਸੇ ਵਧਾ ਲੈਣੇ ਆ?
ਹਾਂ, ਦਸ
ਰਾਣੇ ਦੇ ਪੈਸੇ ਵਧਾਣੇ ਯਾਰ।
ਕਿੰਨੇ ਪੈਸੇ ਵਧਾਉਣੇ ਆ?
ਦਸ ਪਾਉਂਡ ਵਧਾ ਲੈਣੇ ਆ।
ਸਿੱਧੇ ਹੀ ਮਤਲਬ ਮਤਲਬ ਹੁਣ ਡਰੇਲਾਂ ਪਾਉਣ ਲੱਗ ਪਿਆ ਮਤਲਬ।
ਪਲੰਬਰ ਦਾ ਕੰਮ ਉਹਨੂੰ ਆਉਂਦਾ ਹੈ, ਪਾਰਟੀਸ਼ਨ ਦਾ ਕੰਮ ਉਹਨੂੰ ਆ ਗਿਆ।
ਹਾਂ, ਡਰੇਨਾਂ ਡਰੂਨਾ ਪਾਉਣ ਲੱਗ ਪਿਆ, ਡਰਾਈਵ ਇਹਨੂੰ ਆਉਂਦਾ, ਪਾਰਟੀਸ਼ਨ ਇਹ ਕਰਨ ਲੱਗ ਪਿਆ, ਬਸ
ਤੇ ਹਾਂ ਦੇਖ ਬੋਰਡ ਵਾਲੇ ਗਲੂ ਗਲਾ ਵੀ ਕਹਿੰਦਾ ਬਣਾ ਲੈਂਦਾ,
ਗਲੂ ਵੀ ਬਣਾ ਲੈਂਦਾ, ਸਫਾਈ ਬੜੀ
ਬਾਲਟੀ ਬੂਲਟੀ ਬਹੁਤ
ਬੋਂਡ ਹੈ ਸਫਾਈ
ਵਧੀਆ ਕਰ ਲੈਂਦਾ,
ਵਧੀਆ ਸਾਫ਼ ਕਰ ਲੈਂਦਾ ਹੈ।
ਵੀ ਕਰ ਲੈਂਦਾ ਤੇ ਬੋਂਡਿੰਗ ਬਣਾ ਲੈਂਦਾ ਨਾ।
ਸਫਾਈ ਬੜੀ ਵਧੀਆ ਕਰ ਲੈਂਦਾ ਇਹ। ਹੋਰ ਕੀ।
ਮੇਨ ਕੰਮ ਤਾਂ ਬਾਲਟੀ ਵੀ ਧੋ ਲੈਂਦਾ ਹੱਥ ਲੈ, ਬਾਲਟੀ ਧੋ ਲੈਂਦਾ, ਕਰੰਡੀ ਸਾਫ਼ ਕਰ ਲੈਂਦਾ।
ਬਾਲਟੀਆਂ ਸਾਫ਼ ਕਰਦਾ, ਕਾਂਡੀਆਂ ਸਾਫ਼ ਕਰਦਾ ਹੈ, ਚਮਕਾ ਦਿੰਦਾ ਪੂਰੀਆਂ।
ਹਾਂ
ਹੁਣ ਤੈਨੂੰ ਇਹਨੂੰ ਸਮਾਨ ਫੜਾਉਣਾ ਪੈਣਾ।
ਭੈ ਫਿਰ ਇਹ ਕੰਮ ਉਲਟ ਹੋ ਗਿਆ,
ਬਲਬ ਵੀ ਲਾ।
ਸਹੀ ਗੱਲ ਹੈ।
ਜਿਵੇਂ ਤੂੰ ਕੱਲ ਦੱਸਣ ਲਿਆ ਹੈ,
ਇਹਦਾ ਗੇਮ।
ਹਾਂ
ਉਹ ਕਿਹੜਾ ਬੰਦਾ ਆਉਂਦਿਆ ਇੰਡੀਆ ਤੋਂ ਤੇ ਉਹ ਕੌਣ ਹੀ ਉਹ ਆਂਦਾ, ਦੂਜਾ ਮਾਰਾ ਬੰਦਾ ਆਉਂਦਿਆ ਨਾ ਤੇ ਉਹ ਇਲੈਕਟ੍ਰਿਕ ਮਤਲਬ ਬਿਜਲੀ ਦਾ ਕੰਮ ਸਿੱਖਣ ਦਿਆ
ਹਾਂ ਹਾਂ,
ਆਹੋ,
ਨਹੀਂ ਨਹੀਂ
ਤੇ ਉਹਨੂੰ ਆਂਦਾ ਉਹਨੂੰ
ਬਲਬ ਲਾ,
ਆਗੇ
ਆਂਦਾ ਕੀ ਕੰਮ ਕਰ ਲੈਂਦਾ?
ਬਲਬ ਲਾ, ਬਲਬ ਲਾ।
ਆਂਦਾ ਬੜਾ ਬਣਾ ਲੈਂਦਾ।
ਆਗੇ ਮੇਰਾ ਆਗੇ ਮੇਰਾ ਬੰਦਾ ਆਉਂਦਾ ਇੰਡੀਆ ਤੋਂ। ਮੈਂ ਕਿਹਾ ਅੱਛਾ, ਕਹਿੰਦਾ ਇਲੈਕਟ੍ਰੀਸ਼ੀਅਨ ਦਾ ਕੰਮ ਆਉਂਦਾ। ਮੈਂ ਪੂਰਾ ਆਉਂਦਾ? ਕਹਿੰਦਾ ਹਾਂ, ਬਲਬ ਬੁਲਬ ਲਾ ਲਾ। ਕਹਿੰਦਾ ਮੈਂ ਚੱਲ ਉਹ ਮੈਂ ਕਿਹੜੀ ਚਾਹੁੰਦਾ ਬਲਬ ਲਾਉਣ ਨੂੰ। ਮੈਂ ਉਹਨੂੰ ਸਪੈਸ਼ਲ ਸੱਦਿਆ ਕਰਾਂ ਇੱਧਰ ਬਲਬ ਲਾਉਣਾ ਆਉਂਦਾ ਹੈਗਾ।
ਉਹੀ ਤੇ ਗੱਲ ਆ।
ਕਿਹੜੀ ਜਗ੍ਹਾ ਗਿਆ ਉਹਨੂੰ ਬਲਬ ਅਗੇ ਤੂੰ
ਘਾਟੇ
ਨਾ ਬਲਬ ਨਾ ਇੱਥੇ ਬਲਬ ਸੜੇ ਨਾ ਉਹਨੂੰ
ਬਲਬ ਲਾਉਣਾ ਆਉਂਦਾ। ਮੈਂ ਖਬਰਾਂ ਵੀ ਸੌ ਟਾ ਹਾਕਟਾ ਲਾ ਲੈਂਦਾ ਹੋਵੇ, ਤਾਰਾਂ ਤੂਰਾਂ ਹਨਾ ਵੀ ਸਿੱਖਦਾ ਹੋਵੇ ਵੱਲ
ਨਾ
ਆਹੋ
ਅਗੇ।
ਤਾਰਾ ਤੂਰਾ ਪਾ ਲੈਂਦਾ ਹੋਊ। ਚੱਲ
ਹਾਂ ਅਗੇ ਮੈਨੂੰ ਬਲਬ ਲਾਉਣਾ ਤੇ ਲਾਉਣਾ ਆਉਂਦਾ ਕਹਿੰਦਾ। ਮੈਂ ਭੈਣ ਦੀ
ਬਹੁਤ ਤਗੜਾ ਕੰਮ ਹੀ।
ਇਹੋ ਜਿਹੇ ਬੰਦੇ ਵੀ ਹੈਗੇ ਆ।
ਬੜਾ ਵੀਰੇ ਤਗੜਾ ਬੰਦਾ
ਚੱਲ ਆਪਾਂ ਨੂੰ ਰੱਖਾਂਗੇ ਨਿਗਾਹ ਹੇਠ, ਜਦੋਂ ਕਿਸੇ ਦੇ ਘਰੇ ਬਲਬ ਸੜੂਗਾ ਨਾ ਆਪਾਂ ਨੂੰ ਸੱਦ ਲਿਆ ਕਰਾਂਗੇ, ਦੇ ਦਿਆ
ਉਦੋਂ ਲੈ ਕੇ ਜਾਵਾਂਗੇ
ਹੁਣ।
ਕਰਾਂਗੇ ਦੋ ਚਾਰ ਪਾਉਂਡ, ਵਿਚਾਰੇ ਨੂੰ ਚੱਲ ਖਾਣ ਜੋਗਾ ਹੋ ਜਾ ਕਰੂਗਾ ਨਾ।
ਐ ਤੇ ਜਗ੍ਹਾ ਮੀਟ ਪੈ ਦੇ।
ਹਾਂ, ਸ਼ੁਕਰ ਅੱਜ ਦਾ ਦਿਨ ਨਿਬੜਿਆ।
ਮੀਂਹ ਨੇ ਕੰਮ ਖਰਾਬ ਕਰਤਾ ਅੱਜ।
ਭੈਣ ਜੋ ਮੀਂਹ ਨੇ ਹੈ, ਮੀਂਹ ਨੇ ਬਹੁਤ ਕੰਮ ਖਰਾਬ ਕੀਤਾ ਬਈ ਅੱਜ।
ਮੀਂਹ ਨੇ ਬਹੁਤ ਕੰਮ ਖਰਾਬ ਕਰ
ਵਾਲ ਵੂਲ ਕੱਢਦੇ ਆ ਜਾ ਕੇ, ਸੈਟਿੰਗ ਕਰਦੇ ਆ।
ਜਾ ਕੇ ਫਰੈਸ਼ ਫਰੁਸ਼ ਹੁੰਨੇ ਆ,
ਹੋਰ ਕੀ, ਕੱਲ
ਵੇਲ ਜਾਣੀ ਸੀ ਬਾਹਰ।
ਖਾਣੇ ਪੀਣੇ ਆ, ਫਿਲਮ ਫਿਲਮ ਦੇਖ।
ਡੇ ਮਿਸ ਹੋ ਗਿਆ, ਲੈਗ ਡੇ। ਅੱਜ ਲੈਗ ਡੇ ਲਾ ਕੇ ਆਉਣਾ।
ਹੋਰ ਕੀ ਲੈ ਕਿਹੜੇ ਆ।
ਤੇ ਤੂੰ ਨਹੀਂ ਲਾਈ ਹੋਣੀ ਹੈ ਨਾ?
ਕਿੱਥੇ ਗਏ ਨਹੀਂ ਮੈਂ ਢਾਈ ਵਜੇ ਤੱਕ।
ਯਾਰ ਮੈਨੂੰ ਹੋਰ ਹੋਰ ਤਾਂ ਕੋਈ ਨਹੀਂ, ਪਰ ਲੈਗ ਨਹੀਂ ਮਿਸ ਕਰਦਾ ਮੈਂ ਤਾਂ, ਮੈਂ ਜਾਣਾ ਹੀ ਜਾਣਾ ਘੁੰਮਣ।
ਜੜਾਂ ਨਾ ਇਹ ਤੇਰੀਆਂ।
ਹਾਂ, ਜੜ ਮਜ਼ਬੂਤ ਕਰ ਰਿਹਾ ਮੈਂ।
ਮੈਂ ਮੈਂ ਜਾਣੇ ਮੈਂ ਜੋ ਜਾਣੀ ਦਾ ਕੁੜੀ ਦੇ।
ਉਹੀ ਗੱਲ, ਜੜ ਚਾਹੀਦੀ ਆ ਨਾ ਮਜ਼ਬੂਤ, ਜੜ ਮਜ਼ਬੂਤ ਕਰਨੀ ਹੈ ਯਾਰ। ਹਾਂਜੀ ਮਿੱਤਰੋ, ਕੰਮ ਤੋਂ ਆ ਗਏ, ਨਹਾ ਲਏ।
ਬਾਅਦ ਚ ਇਹ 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 ਉੱਥੇ ਜਾ ਕੇ ਬਹੁਤ ਥੱਲੇ
ਸੈਚਰਡੇ ਅੱਜ ਫਰੈਸ਼ ਫਰੁਸ਼ ਹੋ ਗਏ ਆ ਨਹਾ ਕੇ, ਤੇ ਫਾਸੀਆਂ ਤੋਂ ਪੀਜ਼ਾ ਪੂਜ਼ਾ ਲੈਣ ਦਾ, ਕਿਉਂਕਿ ਸੀਗਾ ਸੈਚਰਡੇ।
ਸੁੱਖੀ ਆ ਤੌਲੀਆ ਟੰਗ ਦੇ ਇੱਥੇ ਆ, ਡੋਰ ਤੇ ਟੰਗ ਦੇ। ਕੀ ਡੇ ਪਿਆ ਥੱਲੇ?
ਸੁੱਖੀ
ਉਹ ਛੱਡਤਾ ਸਮਾਨ ਸਾਰਾ ਦਿਨ।
ਕੀ ਛੱਡਤਾ?
ਆ ਚੱਕ ਤੇਰਾ ਤੌਲੀਆ ਬਸ।
ਕਾਗਜ਼।
ਸੁੱਖੀ ਰੈਡੀ ਫਿਰ ਖਾਣ ਪੀਣ ਲਈ?
ਬਾ ਖਾ ਲਿਆ ਹੁਣ ਬਸ।
ਲੈ ਤੂੰ ਜਿਹੜਾ ਮੁਰਗਾ ਬਣਾ, ਉਹ ਤੂੰ ਲਿਆ, ਕਾਲੂਗਾ ਜੇ ਪਾਓਗੇ। ਲਓ ਜੀ, ਮੁੰਡਿਆਂ ਨੇ ਨੌਨ ਵੈਜ ਹੀ ਪੀਜ਼ਾ ਮੰਗਾਇਆ। ਸੁੱਖੀ ਸਾਡਾ ਕੱਪੜੇ ਸਾਂਭੀ ਜਾਂਦਾ ਉਧਰੋਂ ਜਿੰਨੇ।
ਹਾਂ, ਜਿੰਨੇ ਕੱਪੜੇ ਇੱਥੇ ਖਰਾਬ ਹੋਏ ਪਏ ਨੇ, ਧੋਤੇ ਨਹੀਂ ਹੈਗੇ, ਸੁਕਾਏ ਨਹੀਂ ਹੈਗੇ, ਯਾਨੀ ਕਿ ਧੋਤੇ ਕਰ।
ਹਾਂ ਹਾਂ, ਸਕਾਈ ਨਹੀਂ ਵੀ ਉਹ ਸਕਾ ਰਿਹਾ ਹੀਟ ਤੇ ਰੱਖ ਰੱਖ। ਸੁੱਖੀ ਠੀਕ ਨੇ ਆ। ਸੁੱਖੀ, ਆਹ ਸੇਵਾ ਵੱਲੋਂ ਮੈਂ ਬਹੁਤ ਖੁਸ਼ ਹਾਂ ਜੇ ਆਹ ਤੂੰ ਸੇਵਾ ਕਰਦਾ ਨਾ।
ਤੇਰੇ ਤਿੰਨ ਦਿਨਾਂ ਦੇ ਪਏ ਸੀ ਉਹ ਉਹ ਪਲੇਟ ਨਹੀਂ ਚੱਕੀ ਤੈਨੇ ਉੱਥੋਂ।
ਉਹ ਪਲੇਟ ਮੈਂ ਸੰਡੇ ਤੋਂ ਆ ਗਏ।
ਆ ਦੇਖ।
ਉਹ ਲੈ ਪਲੇਟ 'ਚ ਕਿਹੜਾ ਕੁਛ ਲੱਗਿਆ ਸੁੱਖੀ? ਸੈਲਡ ਸੀ ਉਹ 'ਚ। ਇਹਦਾ ਨਹੀਂ ਕਰੀਦਾ। ਸੁੱਖੀ, ਤੂੰ ਐਂ ਦੱਸ ਬਈ ਚ- ਆਪਣਾ ਮੀਟ ਕਾਹਦਾ ਬਣਾਇਆ?
ਠੀਕ ਹੈ ਨਾ?
ਨਹੀਂ, ਕਲੇਜੀ ਦਾ ਨੀ ਲੈਂਦੀ?
ਕਲੇਜੀ ਬਿਨਾਂ ਚਿਕਨ ਕਿੱਥੇ ਬਣਦਾ?
ਨਹੀਂ, ਕਿੰਨੀ ਥੋੜੀ ਲਿਆਉਣੀ ਸੀ ਕਲੇਜੀ ਜਿੱਦਾਂ।
ਥੋੜੀ ਉਹ ਪਈ ਆ।
ਅੱਛਾ,
ਕਲੇਜੀ ਬੜੀ ਖਾਂਦਾ ਇਹਨੇ ਜਾ ਕੇ ਜੇ ਕਬੱਡੀ ਖੇਡਣੀ।
ਕਲੇਜੀ ਕ-
ਕਬੱਡੀ ਕਲੇਜੀ ਵਾਸਤੇ ਥੋੜੀ ਹੁੰਦੀ ਆ,
ਹਾਂ,
ਹਾਂ, ਹੋਰ ਕਾਹਦਾ ਵਾਸਤੇ ਹੁੰਦੀ ਆ?
ਹਾਰਟ ਵਾਸਤੇ ਆ ਯਾਰ, ਠੀਕ ਵਾ।
ਅੱਛਾ, ਹਾਰਟ ਵਾਸਤੇ ਸਹੀ ਆ।
ਹਾਰਟ ਵਾਸਤੇ ਦਿਲ ਵੱਡਾ ਕਰਦੇ ਆ ਆਪਦਾ ਇਹ।
ਤੇ ਤੇਰੇ ਵਾ
ਸੁੱਖੀ, ਦੁਬਈ 'ਚ ਫਿਰ ਕੀ ਕਹਿੰਦੇ ਆ?
ਹੂੰ ਹੂੰ।
ਦੇਖ ਲੈ, ਮੇਰੀ ਗੱਲ ਸੁਣ ਲੈ ਇੱਕ, ਮੈਂ ਬੰਦ ਕਰ ਦੇਣਾ, ਫਿਰ ਤੂੰ ਆਪੇ ਬਣਾਇਆ ਕਰੇਗਾ, ਤੂੰ ਹੁਣ ਆਇਆ ਕਰੇਗਾ।
ਹਾਂ, ਗੱਲ ਸਹੀ।
ਮੈਂ ਤੈਨੂੰ ਇਹ ਆਖਿਆ ਸੀ ਵੀ ਮਾਤਾ
ਸੁੱਖੀ ਵਾਗੇ ਉਹ ਆਪੇ ਬਣਾ ਕੇ ਵੱਡਾ ਗੱਲਾਂ ਮਾਰਦਾ ਇਹ।
ਲੱਤਾਂ ਲੁੱਤਾਂ ਜੋ ਮਰਜ਼ੀ ਬਣਾਈ ਜਾ, ਜੋ ਮਰਜ਼ੀ, ਉਹ ਕਲੇਜੀ ਥੋੜੀ ਪਾ ਇਹ ਆਖਿਆ ਸੀ।
ਸੁੱਖੀ ਤੇ ਛੱਡ ਯਾਰ, ਚਾਚੇ ਨੂੰ ਛੱਡ ਪਰੇ, ਤੂੰ ਦੱਸ ਵੀ ਦੁਬਈ 'ਚ ਕੀ ਕਹਿੰਦੇ ਆ ਸੈਚਰਡੇ ਨੂੰ?
ਜੁਮਰਾਤ।
ਜੁਮ ਜੁਮਾ ਰਾਤ, ਮਤਲਬ ਜੁਮੇਰਾਤ ਵਾਲੇ ਦਿਨ ਕੀ ਕਰਦੇ ਹੁੰਦੇ ਆ?
ਯਾਨੀ ਕਿ ਜੁਮੇਰਾਤ, ਜਿਵੇਂ ਅੱਜ ਇੰਜੋਏ ਕਰ ਰਹੇ ਹਾਂ ਆਪਾਂ।
ਜੁਮਾ ਨਹੀਂ ਹੁੰਦਾ।
ਸੈਚਰਡੇ ਵੀਕਐਂਡ।
ਹਾਂ, ਆਹ ਦੇਖ, ਆਪਾਂ ਨੇ ਅੱਜ ਬੋਤਲ ਲਿਆਂਦੀ ਹੈ ਨਾ ਆਹ।
ਇਹ ਸੁੱਖੀ, ਇਹ ਪੁੱਤ ਤੇਰੀ ਆ ਬਈ, ਅਸੀਂ ਆਪਣੀ ਅਸੀਂ ਇਕੱਲੇ ਪੀਜ਼ਾ ਖਾਣ ਵਾਲੇ ਆ।
ਨਾ, ਇਹ ਜੇ ਤਾਂ ਸਾਰੇ ਲਾਵਾਂਗੇ ਠੀਕ ਆ, ਨਹੀਂ ਇਹਨੂੰ ਉਧਰ ਉਧਰ ਵਿੱਚ ਰੱਖ ਦੇ।
ਫਿਰ ਤੂੰ ਟੇਚੀ ਰੱਖ ਦੇ ਇਹਨੂੰ ਮੇਰਾ ਵੀਰ,
ਹਾਂ, ਜਦੋਂ ਮੈਨੂੰ ਲੋੜ ਹੋਈ ਫਿਰ ਮੈਂ ਲਾ ਲੂੰਗਾ।
ਤੂੰ ਲਾ ਲਈ। ਹਾਂ, ਕਿਉਂਕਿ ਤੇਰੀ ਹੈ। ਅਸੀਂ ਤਾਂ ਅਸੀਂ ਆਪਾਂ ਪੀਜ਼ਾ ਖਾਣਾ ਵੀ ਚਿਕਨ ਪਿਆ, ਰੋਟੀ ਨਾਲ ਚਿਕਨ ਖਾ ਲੈਣਾ, ਸਾਨੂੰ ਹੋਰ ਕੋਈ ਚੱਕਰ ਨਹੀਂ। ਸੁੱਖੀ ਸੁੱਖੀ ਜਿਹੜੇ ਦੁਬਈ ਚ ਉਹ ਜਿੱਦਾਂ ਨੱਚਦੇ ਆ ਕੁੜੀਆਂ, ਘੱਗਰਾ ਪਾ ਕੇ ਨੱਚਦੀਆਂ ਹੁੰਦੀਆਂ, ਉਹ ਕਿੱਥੇ ਹੁੰਦਾ?
ਬਸ ਠੀਕ। ਹੂੰ ਉਹ ਤਾਂ ਕਲੱਬ ਆ ਬਣੇ ਹੋਏ ਯਾਰ।
ਉੱਥੇ ਟੂਰਿਸਟ ਘੁੰਮਣ ਜਾਂਦੇ, ਉੱਥੇ ਅੰਦਰ ਵਿਖਾਉਂਦੇ ਵਿਖਾਉਂਦੇ ਨੱਚਦੀਆਂ।
ਤੇ ਬਾਹਦਾ ਕੱਪੜਾ ਹਿਲਦਾ ਉਹਨਾਂ ਦਾ ਤੇ ਸੁੱਖੀ ਕੀ ਹਿਸਾਬ ਕਿਤਾਬ?
ਸਾਰੇ
ਲੈ ਉਧਰ ਆਹ ਵੇਖ ਲਓ, ਲੈ ਇਹਨੂੰ ਇਹਨੂੰ ਬੜੀ ਚਾਸ ਆ, ਇਹਨੂੰ ਸਵਾਦ
ਮੈਂ ਵੀਡੀਓ ਵੇਖੀ ਆ,
ਇਹ ਨਜ਼ਾਰੇ ਲੈ ਰਿਹਾ ਹੁਣ।
ਇਹ ਇਹ ਸਵਾਲ ਜੀ ਹੁੰਦਾ ਚੌਵੀ ਘੰਟੇ।
ਮੈਂ ਵੀਡੀਓ ਵੇਖੀਆਂ ਉਹਨਾਂ ਦੀਆਂ, ਉਹ ਬਾਹਦਾ ਉਹਦੇ ਥੱਲੇ ਠੁਣ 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 ਪੈ ਜੋ ਏਦਾਂ ਹਿਲਦਾ
ਵੀਡੀਓ ਵੇਖੀਆਂ।
ਉਹ
ਸਾਰਾ ਕੁਝ।
ਸੁੱਖੀ, ਜੇ ਇਹਨੂੰ ਦੁਬਈ ਲੈ
ਇਹਦੇ ਉੱਤੇ ਪਾਊਗਾ, ਉਹ ਨੈਟ ਤੇ ਪਾਊਗਾ, ਉਧਰ ਦੇਖ ਲੈ, ਧਿਆਨ ਰੱਖ ਲੈ।
ਨੈਟ ਤੇ ਮੈਨੂੰ ਪਤਾ ਨੈਟ ਤੇ ਪੈਣੀ ਆ।
ਹੈ ਸੁੱਖੀ, ਜੇ ਇਹਨੂੰ ਦੁਬਈ ਭੇਜ ਗਏ, ਇਹ ਨਾ ਹੌਲਾ ਕਰ ਕੇ ਭੇਜ ਗਏ ਥੋੜਾ ਜਿਹਾ।
ਉਹ ਹੌਲੀ ਥੋੜੀ ਕਰਨੀ।
ਜਦੋਂ ਤੂੰ ਇੰਡੀਆ ਗਿਆ ਨਾ, ਤੈਨੂੰ ਦੁਬਈ ਭੇਜਣਾ ਇੱਥੋਂ ਪਹਿਲਾਂ ਸੁਖੀ।
ਇਹਦੀ ਸਟੇ ਕਰਾ ਦਾਂਗੇ ਉੱਥੇ।
ਹਾਂ, ਇਹਨੂੰ ਦਿਖਾਉਣਾ ਮਾੜਾ ਆ।
ਇਹਦੀ ਸਟੇ ਕਰਾ ਦਾਂਗੇ, ਠੀਕ ਆ।
ਮੈਂ ਉਦਾਂ ਹੀ ਚੱਲ ਜੂ, ਸਟੇ ਕਰਾਉਣਾ।
ਉਹ ਦੋ ਛੇ ਮਹੀਨੇ ਉੱਥੇ ਲਾ ਲੂ, ਉਹ ਡਾਊਨ ਸੀਲਿੰਗ ਆਉਂਦੀ ਕਰਨੀ ਉੱਥੇ ਕਰਿਆ ਹੋਊ ਇਹ।
ਉੱਥੇ ਨਹੀਂ ਹੈਗਾ।
ਹੈ
ਉੱਥੇ ਪਾਰਟੀਸ਼ਨ ਪਾਰਟੀਸ਼ਨ ਵੀ ਕਰਦੇ ਉੱਥੇ।
ਹੈ ਸੁਖੀ, ਜਿਵੇਂ ਆਪਾਂ ਇੱਥੇ ਕੰਮ ਕਰਦੇ ਹਾਂ, ਦੁਬਈ ਚੱਲਦਾ ਉੱਥੇ
ਹੂੰ ਉੱਥੇ ਦੇ ਨਾਲੋਂ ਜ਼ਿਆਦਾ ਯਾਰ।
ਨਾ ਨਾ, ਸੇਮ ਹੀ ਕੰਮ ਆ, ਸੇਮ ਥੋੜੀ ਹੋਣਾ ਮਾਮਾ ਕੰਮ।
ਪਾਰਟੀਸ਼ਨਾਂ ਹੀ ਕਰਦੇ ਉੱਥੇ, ਫਿਰ ਪੈਸੇ ਵੀ ਜ਼ਿਆਦਾ ਮਿਲਦੇ ਜੇ ਕੰਮ ਆਉਂਦਾ।
ਨਹੀਂ ਪੈਸੇ ਯਾਰ, ਉੱਥੇ ਡੇਢ ਸੌ ਰੁਪਈਆ ਮਿਲਦਾ, ਡੇਢ ਸੌ ਯਾਨੀ ਕਿ ਦਰਾਮ।
ਕਿੰਨਾ ਬਣਿਆ ਇੰਡੀਆ ਦਾ?
ਇੰਡੀਆ ਡੇਢ ਸੌ ਦਾ ਤਿੰਨ ਕੁ ਹਜ਼ਾਰ ਰੁਪਈਆ ਬਣ ਜਾਂਦਾ।
ਫਿਰ ਬਹੁਤ ਥੋੜੇ ਆ
ਬਸ ਤੀਹ ਪਾਉਂਡ ਦੀ ਦਿਹਾੜੀ।
ਇੱਥੇ।
ਗੁਰਜੀਤ, ਉੱਥੇ ਸਹੂਲਤਾਂ ਵੀ ਕਿੰਨੀਆਂ ਨੇ।
ਕੀ?
ਜੇ ਬੰਦਾ ਲੀਗਲ ਪੇਪਰਾਂ ਤੇ ਉੱਥੇ ਆਇਆ ਹੋਇਆ, ਤੂੰ ਐਂ ਸੋਚ ਲੈ ਵੀ ਸਾਢੇ ਚਾਰ ਲੱਖ ਦਾ ਵੀਜ਼ਾ, ਉਹ ਆਜ਼ਾਦ ਵੀਜ਼ਾ, ਠੀਕ ਆ।
ਹੂੰ ਹੂੰ
ਕਿੰਨਾ ਯਾਰ ਮਰਜੀ।
ਆਜ਼ਾਦ ਵੀਜ਼ਾ ਮਿਲ ਗਿਆ ਯਾਰ ਸਾਢੇ ਚਾਰ ਲੱਖ ਦਾ ਤੈਨੂੰ।
ਫੇਰ
ਜਦੋਂ ਮਰਜ਼ੀ ਘਰੇ ਜਾ, ਅੱਧੇ ਘੰਟੇ ਪੌਣੇ ਘੰਟੇ ਬਾਅਦ ਫਲਾਈਟ ਫੜ ਲਾ। ਦੋ ਢਾਈ ਘੰਟੇ ਜਾਣ ਨੂੰ ਲੱਗਣੇ, ਉਰੇ ਵਾਲਾ ਕੰਮ ਥੋੜ੍ਹੀ ਆ ਵੀ ਗਿਆਰਾਂ ਬਾਰਾਂ ਘੰਟੇ ਲੱਗਣਗੇ।
ਚੱਲ ਹਾਂ ਸੁਖੀ, ਫਿਰ ਦੁਬਈ ਨਜ਼ਾਰੇ ਆ ਹੈ।
ਗਿਆਰਾਂ ਬਾਰਾਂ ਘੰਟੇ ਲਾ ਕੇ ਫਾਇਦਾ ਕੀ?
ਵਧੀਆ ਯਾਰ।
ਦੁਬਈ ਲਾ ਘੁੱਟ, ਉਹ ਦੁਬਈ ਗਈ ਨਾ। ਸੁਖੀ, ਤੂੰ ਘੁੱਟ ਲਾ ਫੇਰ ਗਲਾਸ ਲਾਵੇਗਾ।
ਨਾ ਹੁਣ ਮੈਂ ਜਾਣਾ ਸਵੇਰੇ ਕੰਮ ਤੇ।
ਹਾਂ, ਸਵੇਰੇ ਤੋਂ ਕੰਮ ਤੇ ਜਾਣਾ ਸਾਨੂੰ ਛੱਡ ਕੇ।
ਯਾਰ ਹੁਣ ਤੁਸੀਂ ਦੇਖ, ਤੁਹਾਡੇ ਲੱਗਦੇ ਨੇ ਡੇਲੀ ਦੇ ਦਿਨ, ਮੈਂ ਜਾਂਦਾ ਕਦੇ ਕਦੇ।
ਹਾਂ ਸੁਖੀ, ਇਹਦਾ ਤਾਂ ਇਹ ਧੋਖਾ ਹੋ ਗਿਆ।
ਆਹ ਦੇਖ ਲੈ ਹੁਣ, ਦੇਖ ਦੂਜੇ ਪਾਸੇ ਹੋ ਗਿਆ ਹੁਣ।
ਸੁਖੀ, ਧੋਖਾ ਹੋ ਗਿਆ। ਇਹ ਨਹੀਂ, ਤੂੰ ਕੰਮ ਕਰ ਰੋਜ਼ ਦਿਨ ਛੇ ਦਿਨ ਕੰਮ ਕਰ।
ਛੇ ਦਿਨ ਹੁਣ ਚੱਲਾਂਗੇ।
ਐਦੀ ਖੁਸ਼ ਆ ਫਿਰ ਪੰਜ ਦਿਨ ਲੱਗ ਪਏ। ਖੁਸ਼ ਆ ਪੂਰਾ ਦਿਲ ਖੁਸ਼ ਆ?
ਮੇਰੀ ਗੱਲ ਸੁਣ, ਹੁਣ ਜਿਹੜੀ ਆ ਮੈਂ ਪੂਰੇ ਤੀਹ ਦਿਨ ਲਾਉਂਦਾ ਸੀ, ਤੀਹ ਹਜ਼ਾਰ ਬਣਦਾ ਸੀ, ਹਜ਼ਾਰ ਰੁਪਏ ਦਿਹਾੜੀ ਪੈਂਦੀ ਸੀ।
ਹਾਂ ਹੂੰ
ਉਹਦੇ ਭੈਣ ਚੋਦ ਦੀ ਨੌ ਦਸ ਹਜ਼ਾਰ ਰੁਪਏ ਦਿਹਾੜੀ ਪੈ ਰਹੀ ਆ।
ਸੁਖੀ, ਆਹ ਤਾਂ ਗੱਲ ਆ।
ਸੋਚਣ ਵਾਲੀ ਗੱਲ ਹੈ ਇਹ।
ਹਾਂ
ਜੇ ਆਪਣੀ ਯਾਰ ਅੱਸੀ ਰੁਪਏ ਦਿਹਾੜੀ ਪੈ ਗਈ, ਨੌ ਦਸ ਹਜ਼ਾਰ ਪੈ ਗਈ, ਨੌ ਦਸ ਹਜ਼ਾਰ ਰੁਪਏ ਇੰਡੀਆ ਯਾਰ ਵੀਰੇ ਇੱਕ ਮਹੀਨੇ ਦਾ ਦਿੰਦਾ ਬੰਦਾ ਐਨ ਫੁੱਲ ਕੰਮ ਕਰ।
ਹੂੰ ਗੱਲਬਾਤ ਐਂਡਾ ਫਿਰ ਇੱਥੇ।
ਹਾਂ
ਹਾਂ, ਖੁਸ਼ ਆ ਪੂਰਾ? ਤੂੰ ਖੁਸ਼ ਆ?
ਮੈਂ ਯਾਰ ਮੈਂ ਤਾਂ ਪਹਿਲੀ ਖੁਸ਼ ਹਾਂ, ਮੈਂ ਤਾਂ ਪਰਮਾਤਮਾ ਵੱਲੋਂ ਹੀ ਆਪਾਂ ਨੂੰ ਮਿਲੀ ਹੈ ਦਾਤ ਮਿਲੀ।
ਉੱਥੇ ਤੂੰ ਤਾਂ ਅਪ੍ਰੈਲ ਚ ਜਾ ਰਿਹਾ, ਮਾਰਚ ਚ।
ਸੁੱਖੀ ਛੱਡ ਕੇ ਜਾ ਵੜਨੇ ਨੇ ਆਪਾਂ ਨੂੰ।
ਇਹਨੂੰ ਇਹਨੂੰ ਨਾਲ ਲੈ ਕੇ ਜਾਊਂਗਾ,
ਹਾਂ, ਤੂੰ ਜਾਣਾ ਅਪ੍ਰੈਲ ਚ ਮੈਨੂੰ ਲੱਗਦਾ।
ਐ ਭੁੱਖਾ ਨਾ ਮਾ-
ਇਹਨੂੰ ਨਾਲ ਇਹਨੂੰ ਨਾਲ ਲੈ ਕੇ ਜਾਊਂਗਾ ਯਾਰ।
ਮਾਮਾ ਏਦਾਂ ਥੋੜੀ ਨਿਗਾਹ ਜਿਹਾ ਜਵਾਕ ਤੇਰੇ ਮੂੰਹ ਵੱਲ ਵੇਖਣ ਦੇ ਦਾ।
ਦੇਖ ਲੈ ਹੁਣ
ਨਹੀਂ ਸੁਖੀ, ਮੇਰੀ ਗੱਲ ਸੁਣੋ, ਦੋਵੇਂ ਨੇ ਰਲ ਕੇ ਕੰਮ ਚਲਾ ਲਓ ਇੰਡੀਆ ਡਾਊਨ ਸੀਲਿੰਗਾਂ ਦਾ। ਇਹਨੂੰ ਵੀ ਆਉਂਦਾ, ਤੈਨੂੰ ਵੀ ਆਉਂਦਾ।
ਮੈਂ ਤਾਂ ਕੋਈ ਨਹੀਂ ਕਰਦਾ ਇੰਡੀਆ।
ਕਿਉਂ?
ਇੰਡੀਆ 'ਚ ਤਾਂ ਵੀ ਕਰੂਗਾ, ਇੰਡੀਆ ਨੂੰ ਪਤਾ ਹੀ ਲੱਗਣਾ ਹੈਗਾ।
ਹੂੰ
ਇੱਥੇ ਟਿੰਬਰਾਂ ਨੇ, ਉੱਥੇ ਸਟੀਲ ਆ।
ਤੇ ਤੂੰ ਸਿਖਾ ਦੀ ਇਹਨੂੰ।
ਯਾਰ ਅਸੀਂ ਉਹ ਹੋਰ ਦੇਖਣਾ ਸਿਸਟਮ ਹਨਾ ਗੁਰਜੀਤ।
ਪੀਵੀਸੀ, ਪੀਵੀਸੀ ਕਰ ਲਿਆ ਕਰੂ ਆ ਇਹ, ਪੀਵੀਸੀ ਲਾ ਲਿਆ ਕਰੂ, ਕਲੈਡਿੰਗ ਜਿਹਨੂੰ ਇੱਥੇ ਕਲੈਡਿੰਗ ਕਹਿੰਦੇ ਆ।
ਇਹ ਤਾਂ
ਉਹ ਤਾਂ ਲਾ ਉਹ ਉਹ ਤਾਂ ਲਾ ਸਕਦੇ ਸੁੱਖੀ ਆਪਾਂ, ਜਿਵੇਂ ਇੱਥੇ ਬਾਥਰੂਮ 'ਚ ਕਲੈਡਿੰਗ ਛੱਤ ਨੂੰ ਲੱਗਦੀ ਆ।
ਪੀਵੀਸੀ ਕਰ ਸਕਦਾ।
ਉਹ ਤਾਂ ਯਾਰ ਇੰਨੀਆਂ ਕੁ ਪਿੰਨਾਂ ਜਿਹੀਆਂ ਮਿਲਦੀਆਂ ਨੇ, ਪੀਵੀਸੀ ਸ਼ੀਟ ਲੱਗ ਗਈ, ਪਿੰਨਾਂ ਚਾਰ ਮਾਰਦੇ ਬਸ, ਬਹੁਤ ਆ।
ਬਸ ਡੇਪੀ ਡੇਪੀ ਨਾ ਡੇਪੀ।
ਹਾਂ ਡਿੱਗਦੀ ਨਹੀਂ ਹੈਗੀ ਉਹ।
ਉਹ ਡਿੱਗਦੀ।